ਜਿੱਥੇ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਚਲਾਉਂਦੀ ਆ ਰਹੀ ਹੈ, ਉੱਥੇ ਪਟਿਆਲਾ ਦੇ ਵਿੱਚ ਵੀ ਅੱਜ ਪਟਿਆਲਾ ਦੇ ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਉਹਨਾਂ ਨੇ ਜਿਹੜੇ ਹੈਗੇ ਨਸ਼ਿਆਂ ਵਿਰੁੱਧ ਜਿਹੜੇ ਹੈਗੇ ਸਾਈਕਲ ਰੈਲੀ ਜਿਹੜੀ ਕੱਢ ਕੇ ਇੱਕ ਨੌਜਵਾਨਾਂ ਨੂੰ ਇੱਕ ਸੁਨੇਹਾ ਦਿੱਤਾ ਹੈ ਨਸ਼ਿਆਂ ਦੇ ਵਿਰੁੱਧ। ਤੇ ਜਿਹੜੇ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਤੁਸੀਂ ਤਸਵੀਰਾਂ ਦੇਖਿਓ, ਟੀ-ਸ਼ਰਟਾਂ ਪਾ ਕੇ ਨਸ਼ਾ ਮੁਕਤ ਪੰਜਾਬ ਇਹ ਟੀ-ਸ਼ਰਟਾਂ ਪਾ ਕੇ ਇੱਥੇ ਜਿਹੜੀ ਹੈਗੀ ਸਾਈਕਲ ਰੈਲੀ ਕਰਦੇ ਹੋਏ ਨਜ਼ਰ ਆ ਰਹੇ ਨੇ। ਟੀਚਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਮੈਮ, ਪਹਿਲੇ ਤੇ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਨੂੰ?
ਇਹ ਬਹੁਤ ਹੀ ਪੋਜ਼ਿਟਿਵ ਹੈਗਾ ਸਟੈਪ ਹੈ, ਕਿਉਂਕਿ ਅੱਜ ਦੇ ਜੇ ਸਮਾਜ ਦੇ ਵਿੱਚ ਨਸ਼ਾ ਆਪਾਂ ਦੇਖਦੇ ਹਾਂ ਕਿ ਵੱਧਦਾ ਜਾ ਰਿਹਾ ਹੈ। ਅਗਰ ਇਸ ਤਰੀਕੇ ਦੇ ਪ੍ਰੋਗਰਾਮ ਹੁੰਦੇ ਰਹਿਣਗੇ ਤਾਂ ਨਸ਼ੇ ਤੋਂ ਜਿਹੜਾ ਮੈਨੂੰ ਲੱਗਦਾ ਆਪਣਾ ਪੰਜਾਬ ਜਲਦੀ ਹੀ ਮੁਕਤ ਹੋ ਜਾਏਗਾ, ਕਿਉਂਕਿ ਹਰੇਕ ਚੀਜ਼ ਦੇ ਲਈ ਆਪਾਂ ਨੂੰ ਜਾਗਰੂਕਤਾ ਦੀ ਲੋੜ ਪੈਂਦੀ ਹੈ ਤੇ ਇੱਕ ਨੌਜਵਾਨਾਂ ਨੂੰ ਇਨਵੋਲਵ ਕਰਕੇ, ਇਸ ਚੀਜ਼ ਟੀਚਰਸ ਨੂੰ ਇਨਵੋਲਵ ਕਰਕੇ ਇਹ ਬਹੁਤ ਹੀ ਵਧੀਆ ਸਟੈਪ ਹੈ, ਕਿਉਂਕਿ ਜਿਹੜੇ ਬੱਚੇ ਹੀ ਹੈ ਉਹੀ ਆਪਣੀ ਸ਼ਾਨ ਬਾਨ ਨੇ ਤੇ ਉਹਨਾਂ ਨੂੰ ਹੀ ਗਾਈਡੈਂਸ ਦੀ ਲੋੜ ਹੈ। ਤੇ ਸਾਡੇ ਸਕੂਲ ਦੇ ਬੱਚੇ, ਸਰਕਾਰੀ coed multipurpose senior secondary school Pasi road ਦੇ ਬੱਚਿਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਈਕਲ ਰੈਲੀ ਦੇ ਵਿੱਚ ਭਾਗ ਲਿਆ। ਅਸੀਂ ਟੀਚਰਸ ਨੇ ਵੀ ਪਾਰਟਿਸਿਪੇਟ ਕੀਤਾ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰੀਕੇ ਦੀਆਂ ਰੈਲੀਆਂ ਜੋ ਸੋਸ਼ਲ ਮੋਟਿਵ ਨੂੰ ਲੈ ਕੇ ਅੱਗੇ ਹੁੰਦੀਆਂ ਰਹਿਣਗੀਆਂ, ਅਸੀਂ ਸਾਰੇ ਵੱਧ ਚੜ੍ਹ ਕੇ ਭਾਗ ਲਵਾਂਗੇ। ਤੇ ਜੋ ਇਹ ਮੋਟਿਵ ਹੈ ਕਿ ਨਸ਼ੇ ਤੋਂ ਮੁਕਤ ਕਰਾਉਣਾ ਦੇਸ਼ ਨੂੰ, ਇਹ ਬਹੁਤ ਹੀ ਵਧੀਆ ਹੈ ਤੇ ਇਹਦੇ ਲਈ ਸਾਡੇ ਬੱਚੇ ਇੱਕ ਸਲੋਗਨ ਵੀ ਬੋਲਣਾ ਚਾਹਣਗੇ। ਹਾਂਜੀ ਬੱਚੇ, ਸਾਰਿਆਂ ਨੇ ਜ਼ੋਰ ਦੀ ਬੋਲਣਾ ਹੈ।
ਨਸ਼ੇ ਨੂੰ ਭਜਾਉਣਾ ਹੈ, ਨੌਜਵਾਨ ਨੂੰ ਬਚਾਉਣਾ ਹੈ।
ਨਸ਼ੇ ਨੂੰ ਭਜਾਉਣਾ, ਨੌਜਵਾਨ ਨੂੰ ਬਚਾਉਣਾ। ਨਸ਼ੇ ਨੂੰ
ਨਸ਼ੇ ਨੂੰ ਭਜਾਉਣਾ ਹੈ ਤੇ ਨੌਜਵਾਨ ਨੂੰ ਬਚਾਉਣਾ ਹੈ। ਮੈਮ, ਪਟਿਆਲਾ ਪੁਲਿਸ ਵੱਲੋਂ ਇੱਕ ਵੱਡੀ ਮੁਹਿੰਮ ਜਿਹੜੀ ਹੈ, ਉਹ ਵੱਡਾ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਪਟਿਆਲਾ ਪੁਲਿਸ ਦਾ, ਤੇ ਕਿਉਂਕਿ ਪੂਰੇ ਸਮਾਜ ਨੂੰ ਹੀ ਮੇਰਾ ਖਿਆਲ ਹੈ ਇਹਨਾਂ ਨੇ ਸ਼ਾਮਲ ਕੀਤਾ। ਸਪੈਸ਼ਲੀ ਮਲਟੀਪਰਪਸ ਸਕੂਲ ਦੇ ਬੱਚੇ, ਅਸੀਂ ਸੌ ਬੱਚੇ ਤਕਰੀਬਨ ਲੈ ਕੇ ਆਏ ਹਾਂ ਇਸ ਰੈਲੀ ਦੇ ਵਿੱਚ, ਕਿਉਂਕਿ ਇੱਕ ਬੱਚਾ ਜੇ ਇਸ ਤੋਂ ਜਾਗਰੂਕ ਹੋਊਗਾ, ਉਸ ਦਾ ਪੂਰਾ ਪਰਿਵਾਰ ਨੂੰ ਉਹ ਦੱਸੂਗਾ ਕਿ ਅਸੀਂ ਅੱਜ ਰੈਲੀ ਕਰਨ ਵਾਸਤੇ ਜਾ ਰਹੇ ਹਾਂ, ਅਸੀਂ ਕਿਉਂ ਜਾ ਰਹੇ ਹਾਂ। ਤੇ ਨਸ਼ੇ ਇਹ ਅੱਜ ਕੱਲ੍ਹ ਜਿਹੜੀ ਸ਼ੁਰੂਆਤ ਹੈ ਨੌਜਵਾਨਾਂ ਤੋਂ ਹੀ ਹੁੰਦੀ ਹੈ, ਸਕੂਲ ਲੈਵਲ ਤੋਂ ਹੀ ਜਿਹੜੇ ਬੱਚੇ ਨੇ ਕਈ ਇਸ ਚੁੰਗਲ 'ਚ ਫਸ ਜਾਂਦੇ ਨੇ। ਸੋ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਇਹ, ਮਤਲਬ ਬੱਚਿਆਂ ਨੂੰ, ਪੂਰੇ ਸਮਾਜ ਨੂੰ ਅਵੇਅਰ ਕਰਨ ਵਾਸਤੇ, ਤਾਂ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ ਤੇ ਨਸ਼ਿਆਂ ਵਰਗਾ ਜਿਹੜਾ ਛੇਵਾਂ ਦਰਿਆ ਅਸੀਂ ਕਹਿੰਦੇ ਹਾਂ ਵੀ ਵਗ ਰਿਹਾ, ਉਸ ਤੋਂ ਅਸੀਂ ਆਪਣੇ ਨੌਜਵਾਨਾਂ ਨੂੰ ਬਚਾਈਏ। ਸੋ ਸਾਨੂੰ ਬਹੁਤ ਹੀ ਵਧੀਆ ਲੱਗਿਆ। ਅਸੀਂ ਮੇਰਾ ਖਿਆਲ ਹੈ ਪੰਜ ਵਜੇ ਦੇ ਤਕਰੀਬਨ ਇੱਥੇ ਆਏ ਹੋਏ ਹਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਤੇ ਸਾਡੇ ਬੱਚੇ ਵੀ ਬੜੇ ਖੁਸ਼ ਨੇ ਇਸ ਚੀਜ਼ ਵਾਸਤੇ ਕਿ ਇੱਕ ਹੁੱਕ ਹੈ ਕਿ ਨੌਜਵਾਨਾਂ ਨੂੰ ਬਚਾਓ ਤੇ ਨਸ਼ੇ ਨੂੰ ਦੂਰ ਭਗਾਓ, ਕਿਉਂਕਿ ਮੇਰਾ ਖਿਆਲ ਹੈ ਨਸ਼ਾ ਜਿਹੜਾ ਇੱਕ ਪਰਿਵਾਰ ਦੇ ਵਿੱਚ ਜੇ ਆ ਜਾਂਦਾ ਹੈ ਨਾ, ਤਾਂ ਪੂਰੇ ਕਈ ਪੀੜ੍ਹੀਆਂ ਨੂੰ ਖਤਮ ਕਰ ਦਿੰਦਾ।
ਪਟਿਆਲਾ ਪੁਲਿਸ ਲਗਾਤਾਰ ਹੀ ਇਸ ਤਰ੍ਹਾਂ ਦੀ ਮੁਹਿੰਮ ਚਲਾਉਂਦੀ ਆ ਰਹੀ ਹੈ ਤੇ ਲੋਕਾਂ ਨੂੰ ਸਮਝਾਉਂਦੀ ਆ ਰਹੀ ਹੈ, ਤੇ ਲੋਕਾਂ ਦਾ ਵੀ ਫਰਜ਼ ਬਣਦਾ ਕਿ ਪਟਿਆਲਾ ਪੁਲਿਸ ਦਾ ਜਿਹੜਾ ਸਾਥ ਦਿੱਤਾ ਜਾਵੇ?
ਜੀ ਬਿਲਕੁਲ ਬਣਦਾ ਜੀ। ਜਦੋਂ ਐਫਰਟ ਹੁੰਦੀਆਂ ਨੇ ਤਾਂ ਜੇ ਆਪਾਂ ਪੁਲਿਸ ਦਾ ਸਾਥ ਦੇਵਾਂਗੇ ਤਾਂ ਨੈਚੁਰਲੀ ਹੈ ਤਾਂ ਉਹਨਾਂ ਨੂੰ ਹੋਰ ਪਾਵਰ ਮਿਲੂਗੀ ਤੇ ਜਿਹੜਾ ਜੋ ਵੀ ਬੁਰਾਈ ਹੈ ਨਸ਼ੇ ਨੂੰ ਲੈ ਕੇ, ਜੋ ਬਹੁਤ ਹੀ ਘੁਣ ਵਾਂਗੂ ਖਾ ਰਹੀ ਹੈ ਆਪਣੇ ਸਮਾਜ ਨੂੰ, ਉਹ ਜਲਦੀ ਕਵਰ ਅਪ ਕੀਤੀ ਜਾਊਗੀ। ਤਾਂ ਮੈਂ ਉਮੀਦ ਕਰਦੀ ਹਾਂ ਸਾਰੇ ਨੌਜਵਾਨਾਂ ਨੂੰ, ਮੇਰੇ ਸਟੂਡੈਂਟਸ ਨੂੰ, ਜੋ ਕਿ ਸਾਡੇ ਦੇਸ਼ ਦਾ ਭਵਿੱਖ ਨੇ, ਕਿ ਉਹਨਾਂ ਨੇ ਹਮੇਸ਼ਾ ਪੁਲਿਸ ਦਾ ਸਾਥ ਦੇਣਾ, ਆਪਣੇ ਆਲੇ ਦੁਆਲੇ ਦਾ ਸਾਥ ਦੇਣਾ ਤੇ ਉਹਨਾਂ ਨੇ ਇੱਕ ਫੋਰਸ ਬਣ ਕੇ ਇਸ ਨਸ਼ੇ ਨੂੰ ਜਿਹੜਾ ਸਮਾਜ ਦੇ ਵਿੱਚੋਂ ਦੂਰ ਕਰਨਾ।
ਨਸ਼ਿਆਂ ਨੂੰ ਤੇ ਤੁਸੀਂ ਜਾਗਰੂਕ ਕਰ ਰਹੇ ਹੋ ਕਿ ਇਹ ਵੀ ਕਹੋਗੇ ਕਿ ਹਾਂ ਵੀ ਜਿਹੜੇ ਕਿ ਅਠਾਰਾਂ ਸਾਲ ਤੋਂ, ਕਿਉਂਕਿ ਮੁਹਿੰਮ ਚਲਾਈ ਜਾ ਰਹੀ ਹੈ, ਅਠਾਰਾਂ ਸਾਲ ਤੋਂ ਘੱਟ ਵਾਹੀਕਲ ਚਲਾਏ ਜਾਣ, ਉਹਨਾਂ ਨੂੰ ਵੀ ਅ, ਨੌਜਵਾਨਾਂ ਨੂੰ ਸਮਝਾਇਆ ਜਾਏਗਾ ਕਿ ਘੱਟ ਉਮਰ ਦੇ ਜਿਹੜੇ ਹੈਗੇ ਨੇ ਬੱਚੇ ਨਾ ਵਾਹੀਕਲ ਨੂੰ ਚਲਾਉਣ।
ਸਹੀ ਹੈ ਜੀ। ਨੌ ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈ, ਉਹ ਨਾ ਚਲਾਓ, ਕਿਉਂਕਿ ਐਕਸੀਡੈਂਟ ਵਗੈਰਾ ਹੁੰਦੇ ਰਹਿੰਦੇ ਆ। ਨਾਲੇ ਸਕੂਲ 'ਚ ਵੀ ਮੈਂ ਸਾਡੇ ਸਕੂਲ ਵਾਲਿਆਂ ਨੇ ਵੀ ਮਨਾ ਕੀਤਾ ਕਿ ਜਿਹੜਾ ਅਠਾਰਾਂ ਸਾਲ ਤੋਂ ਘੱਟ ਹੈ, ਉਹ ਵਹੀਕਲ ਨਾ ਲਏ।
ਤੇ ਨਸ਼ਿਆਂ ਦੇ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ?
ਹਾਂਜੀ ਹਾਂ, ਦੂਰ ਰਹਿਣਾ ਚਾਹੀਦਾ ਜੀ।
ਤੋ ਤੁਸੀਂ ਬਹੁਤ ਵਧੀਆ ਜਿਹੜਾ ਹੈਗਾ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਮਲਟੀਪਰਪਸ ਸਕੂਲ ਦੇ ਜਿਹੜੇ ਬੱਚੇ ਵਿਦਿਆਰਥੀ ਜਿਹੜੇ ਹੈਗੇ ਨੇ ਪਹੁੰਚੇ ਨੇ, ਟੀਚਰ ਵੀ ਇੱਥੇ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਸਰ, ਬੜੀ ਵਧੀਆ ਤੁਸੀਂ ਸਪੀਚ ਕਰਦੇ ਹੋਏ ਨਜ਼ਰ ਆਏ, ਬੱਚਿਆਂ ਨੂੰ ਇੱਕ ਜਾਗਰੂਕ ਕਰਦੇ ਆਏ ਨਸ਼ਿਆਂ ਦੇ ਵਿਰੁੱਧ, ਕੀ ਕਹੋਗੇ?
ਮਾਨਯੋਗ ਡੀਆਈਜੀ ਹਰਚਰਨ ਸਿੰਘ ਭੁੱਲਰ ਸਾਹਿਬ, ਮਾਨਯੋਗ ਸਰਦਾਰ ਨਾਨਕ ਸਿੰਘ ਆਈਪੀਐਸ ਐਸਐਸਪੀ ਪਟਿਆਲਾ, ਬੜਾ ਪ੍ਰਸ਼ੰਸਾਮਈ ਅੱਜ ਦਾ ਉਪਰਾਲਾ ਕੀਤਾ ਹੈ। ਅਸੀਂ ਅਧਿਆਪਕ ਸਾਹਿਬਾਨਾਂ ਦਾ, ਸਾਰੇ ਵਿਦਿਆਰਥੀਆਂ ਦਾ, ਸਾਰੇ ਐਥਲੀਟਾਂ ਦਾ ਬਹੁਤ ਧੰਨਵਾਦੀ ਹਾਂ। DainikSavera ਜੀ ਤੇ ਮੀਡੀਆ ਦਾ ਵੀ ਅਸੀਂ ਧੰਨਵਾਦੀ ਹਾਂ। ਇੱਕ ਬੜੀ ਵਧੀਆ ਸ਼ਾਇਰ ਦੀਆਂ ਲਾਈਨਾਂ ਜੀ ਵੀ ਟੀਕੇ ਗੋਲੀਆਂ ਸਮੈਕਾਂ ਵਾਲੀ ਲੋਰ ਨਾ ਦਿਓ, ਸਾਨੂੰ ਡਾਂਗਾਂ ਤਲਵਾਰਾਂ ਬੱਤੀ ਬੋਰ ਨਾ ਦਿਓ, ਰਗ ਰਗ ਸਾਡੀ ਨਸ਼ਿਆਂ 'ਚ ਨਾਸ਼ ਨਾ ਕਰੋ, ਝੋਰਾ ਹੱਡਾਂ ਨੂੰ ਲਵਾ ਕੇ ਜਿੰਦਾ ਲਾਸ਼ ਨਾ ਕਰੋ, ਜੋ ਰੱਖੇ ਸਭ ਨੂੰ ਪਰੋ ਕੇ ਐਸੀ ਗਾਨੀ ਚਾਹੀਦੀ, ਪੰਜਾਬ ਨੂੰ ਸਲਾਮਤ ਜਵਾਨੀ ਚਾਹੀਦੀ। ਇਹ ਪੰਜਾਬ ਦੀ ਜਵਾਨੀ ਨੂੰ ਸਲਾਮਤ ਰੱਖਣ ਦੇ ਲਈ, ਪੰਜਾਬ ਦੀਆਂ ਫਜ਼ਾਵਾਂ ਦੇ ਅੰਦਰ ਮੁਹੱਬਤ ਤੇ ਰਸ ਘੋਲਣ ਦੇ ਲਈ, ਤਗਮੇ ਜਿੱਤਣ ਦੇ ਲਈ, ਇੱਕ ਅਰਬ ਚਾਲੀ ਕਰੋੜ ਭਾਰਤੀਆਂ ਦੇ ਪ੍ਰਸਿੱਧ ਵਾਰਸ ਫਲਸਫੇ ਦੇ ਮਾਲਕਾਂ ਨੂੰ, ਜਿੱਥੇ ਸਰਬੰਸਦਾਨੀ ਕਲਗੀਧਰ ਪਿਤਾ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀਆਂ ਨੇ ਕਿ ਨਸ਼ਾ ਕਰੋ ਚੰਗੀ ਸੰਗਤ 'ਚ ਬਹਿਣ ਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿਣ ਦਾ, ਤੇ ਚੰਗੀ ਸੰਗਤ 'ਚ ਰਹਿਣ ਦੇ ਨਾਲ ਹੀ ਇਹ ਵੱਡੇ ਸਫਲਤਾ ਦੇ ਮੁਕਾਮਾਂ ਨੂੰ ਛੂਹਿਆ ਜਾ ਸਕਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਬੜੀ ਸਫਲ ਰਹੀ ਹੈ ਰੈਲੀ ਜੀ, ਸ਼ੁਕਰੀਆ।
ਉਹ ਬਹੁਤ ਵਧੀਆ ਗੱਲ ਕਹੀ ਹੈ ਕਿ ਅਹ, ਪਾਤਸ਼ਾਹ ਜੀ ਨੇ ਕਿਹਾ ਕਿ ਨਸ਼ਾ ਉਸ ਚੀਜ਼ ਦਾ ਕਰੋ ਕਿ ਚੰਗੀ ਸੰਗਤ ਦਾ ਰਹਿਣ ਦਾ, ਤੇ ਬਹੁਤ ਵਧੀਆ ਗੱਲ ਵੀਰ ਜੀ ਨੇ ਕਹੀ ਹੈਗੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਸਾਈਕਲ ਰੈਲੀ ਹੈਗੀ ਜਿਹੜੀ ਉਹ ਹੁਣ ਜਿਹੜੀ ਹੈਗੀ ਸਮਾਪਤ ਹੋ ਗਈ ਹੈ ਤੇ ਸਕੂਲ ਦੇ ਜਿਹੜੇ ਬੱਚਿਆਂ ਵੱਲੋਂ ਜਿਹੜੇ ਹੈਗੇ ਦਾ- ਜਿਹੜੇ ਇੱਥੇ ਸਕੂਲ ਦੀ ਜਿਹੜੇ ਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਰੈਲੀ ਖਤਮ ਕੀਤੀ ਗਈ ਹੈ। ਸੋ ਸਰ ਡੀਐਸਪੀ ਸੁਖਦੇਵ ਸਿੰਘ ਤੇ ਡੀਐਸਪੀ ਅਸ਼ਵਰਾਮ ਜੀ ਟ੍ਰੈਫਿਕ ਤੇ ਟ੍ਰੈਫਿਕ ਇੰਚਾਰਜ ਲਾਡੀ ਪਹੇੜੀ ਜੀ ਇੱਥੇ ਮੌਜੂਦ ਹੈ। ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਅੱਜ ਮੁਹਿ- ਮੁਹਿੰਮ ਵਧੀਆ ਰੰਗ ਲਿਆਈ ਹੈ?
ਇਹ ਪੰਜਾਬ ਸਰਕਾਰ ਦੇ ਨਸ਼ਿਆਂ ਖਿਲਾਫ ਛੇੜੀ ਗਈ ਮੁਹਿੰਮ ਦੇ ਚਲਦੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਵੱਲੋਂ ਮਾਨਯੋਗ ਡੀਸੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨੁਮਾਈ 'ਚ ਇਸ ਸਾਈਕਲ ਰੈਲੀ ਦਾ ਇੰਤਜ਼ਾਮ ਕੀਤਾ ਗਿਆ ਸੀ।
ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਤੁਸੀਂ ਦੇਖਿਆ ਹੋਣਾ, ਛੋਟੇ ਛੋਟੇ ਬੱਚੇ ਸਕੂਲਾਂ ਦੇ ਬੜੇ ਸ਼ੌਕ ਨਾਲ ਉਹਨਾਂ ਨੇ ਇਹਦੇ 'ਚ ਪਾਰਟਿਸਿਪੇਟ ਕੀਤਾ ਤੇ ਹਰ ਇੱਕ ਬੜੇ ਚਾਅ ਨਾਲ ਇੱਥੇ ਅਜੇ ਉਹਨਾਂ ਦਾ ਜਾਣ ਨੂੰ ਦਿਲ ਨਹੀਂ ਕਰ ਰਿਹਾ, ਤੇ ਇੱਕ ਬਹੁਤ ਅੱਛੀ ਸ਼ੁਰੂਆਤ ਹੈ। ਤਾਂ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਸਾਰੇ ਨੌਜਵਾਨਾਂ ਨੂੰ ਇਹ ਬੇਨਤੀ ਵੀ ਕਰਦਾ ਤੇ ਉਹਨਾਂ ਵਾਸਤੇ ਪ੍ਰੇਰਣਾ ਵੀ ਹੈ ਕਿ ਉਹ ਨਸ਼ੇ ਤਿਆਗ ਕੇ ਆਪਣੇ ਮੁੱਖ ਧਾਰਾ 'ਚ ਆਉਣ ਤੇ ਖੇਡਾਂ ਵੱਲ ਹੈ ਜਿਹੜਾ ਉਹ ਪ੍ਰੋਤਸਾਹਿਤ ਬੱਚਿਆਂ ਨੂੰ ਕਰਨ।
ਸਰ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਇੱਕ ਸੰਗੀ ਚੰਗੀ ਸੰਗਤ ਚਾਹੀਦੀ ਹੈ ਜੇ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ?
ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸ਼੍ਰੀ ਨਾਨਕ ਸਿੰਘ ਹੋਰਾਂ ਵੱਲੋਂ ਇਹ ਇੱਕ ਕਮੇਟੀ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਐਸਪੀ ਸਿਟੀ ਸਾਹਿਬ ਸਾਡੇ ਹੈੱਡ ਸੀਗੇ ਤੇ ਡੀਐਸਪੀ ਹੈੱਡਕੁਆਟਰ ਸੁਖਦੇਵ ਸਿੰਘ ਸਾਡੇ ਨਾਲ ਖੜੇ ਨੇ ਤੇ ਏਐਸਪੀ ਸਾਹਿਬ ਚੌਧਰੀ ਸਾਹਿਬ ਤੇ ਜਿਹੜੇ ਗੋਰਸੀ ਸਾਹਿਬ ਜਿਹੜੇ ਡੀਐਸਪੀ ਸਾਹਿਬ ਨੇ, ਇਹ ਸਾਰੀ ਟੀਮ ਗਠਿਤ ਕੀਤੀ ਗਈ ਸੀ ਇਸ ਪ੍ਰੋਜੈਕਟ ਨੂੰ ਸਿਰੇ ਚਾੜਨ ਲਈ। ਤੇ ਮੰਤਵ ਇਹ ਹੈ ਵੀ ਡਰੱਗ ਫ੍ਰੀ, ਜਿਹੜੇ ਬੱਚੇ ਨੇ ਉਹ ਡਰੱਗ ਵੱਲ ਨਾ ਜਾਣ, ਸਪੋਰਟਸ ਵੱਲ ਜ਼ਿਆਦਾ ਪ੍ਰਭਾਵਿਤ ਹੋਣ, ਇਸ ਲਈ ਇਹ ਰੈਲੀ ਦਾ ਮੁੱਖ ਮਕਸਦ ਸੀਗਾ ਤਾਂ ਕਿ ਘਰ ਘਰ ਤੱਕ ਨਸ਼ਿਆਂ ਦੇ ਜਿਹੜੇ ਬੁਰੇ ਪ੍ਰਭਾਵ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾ ਸਕੇ।
ਬਹੁਤ ਵਧੀਆ ਗੱਲ ਹੈ ਕਿ ਘਰ ਘਰ ਜਿਹੜੀ ਹੈਗੀ ਜਾਣਕਾਰੀ ਦਿੱਤੀ ਜਾ ਸਕੇ। ਜਿਹੜੀ ਸਾਈਕਲ ਰੈਲੀ ਹੈ ਜਿਹੜੀ ਹੋ ਗਈ ਆ ਅੱਜ, ਜਿਹੜੀ ਹੁਣ ਇੱਥੇ ਪ- ਸਵੇਰ ਤੋਂ ਲੈ ਕੇ ਜਿਹੜੀ ਚੱਲ ਰਹੀ ਸੀ ਤੇ ਵੱਖ-ਵੱਖ ਏਰੀਆ ਤੋਂ ਹੋ ਕੇ ਜਿਹੜੀ ਹੈਗੀ ਸਾਈਕਲ ਰੈਲੀ ਆਈ ਹੈ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਜਿਹੜੇ ਹੈਗੇ ਨੇ ਇੱਥੇ ਇਹ- ਉਹ ਵੀ ਇੱਥੇ ਜਿਹੜੇ ਹੈਗੇ ਨੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ ਇੱਥੇ ਸਾਈਕਲ ਚਲਾਉਣ ਵਾਸਤੇ ਪਹੁੰਚੇ ਨੇ। ਬੇਟਾ, ਕਿ- ਕਿਸ ਲਈ ਆਏ ਸੀ ਤੁਸੀਂ ਇੱਥੇ?
ਸਾਈਕਲ ਚਲਾਉਣ ਲਈ।
ਨਹੀਂ, ਸਾਈਕਲ ਚਲਾ ਰਹੇ ਹੋ ਤੇ ਕਿ ਹੋਰ ਕੀ ਇੱਥੇ ਕੋਈ ਮੈਸੇਜ ਵੀ ਦਿੱਤਾ ਕੋਈ?
ਇਹ ਨਸ਼ਿਆਂ ਵਿਰੁੱਧ ਨਸ਼ਿਆਂ ਵਿਰੁੱਧ ਰੈਲੀ ਆ।
ਤੋ ਤੁਸੀਂ ਦੇਖਿਆ ਕਿ ਨਸ਼ਾ ਵਿਰੋਧ ਜਿਹੜੀ ਰੈਲੀ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ ਸਵੇਰ ਤੋਂ ਲੈ ਕੇ ਉੱਠ ਕੇ ਇੱਥੇ ਪਹੁੰਚੇ ਹੋਏ ਨੇ, ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਪੰਜਾਬ ਪੁਲਿਸ ਦਾ ਜਿਹੜਾ ਹੈਗਾ, ਪਟਿਆਲਾ ਪੁਲਿਸ ਦਾ ਜਿਹੜਾ ਵਧੀਆ ਉਪਰਾਲਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।